ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ tateema ਕੀ ਹੁੰਦਾ, ਇਸ ਬਾਰੇ ਗੱਲ ਕਰਾਂਗੇ। ਬਹੁਤ ਹੀ ਛੋਟੀ ਵੀਡੀਓ ਤੇ ਬਹੁਤ ਹੀ ਆਸਾਨ ਸ਼ਬਦਾਂ ਵਿੱਚ ਗੱਲ ਕਰਾਂਗੇ, ਉਦਾਹਰਨ ਦੇ ਨਾਲ ਗੱਲ ਕਰਾਂਗੇ। tateema ਕੀ ਹੁੰਦਾ ਹੈ? ਜਦੋਂ ਕੋਈ ਮਾਲਕ ਉਹਦਾ ਜਿਹੜਾ ਖੇਤ ਹੈ ਉਹਦੇ ਚੋਂ ਕੁਝ ਰਕਬਾ ਵੇਚਦਾ ਹੈ ਜਾਂ ਤਬਦੀਲ ਕਰਦਾ ਹੈ, ਕਿਹੜੇ ਪਾਸੇ ਤੋਂ ਕਿੰਨੀਆਂ ਕਰਮਾਂ ਕਿੰਨਾ ਰਕਬਾ ਤਬਦੀਲ ਕੀਤਾ, ਉਸ ਸੰਬੰਧੀ ਜਿਹੜਾ ਨਕਸ਼ਾ ਤਿਆਰ ਕੀਤਾ ਜਾਂਦਾ ਉਹਨੂੰ tateema ਕਿਹਾ ਜਾਂਦਾ। ਆ ਸਭ ਤੋਂ ਪਹਿਲਾਂ ਇੱਕ ਉਦਾਹਰਨ ਲੈਂਦੇ ਹਾਂ ਆਪਾਂ। ਮੰਨ ਲਓ ਆਹ ਚਾਲੀ ਛੱਤੀ ਕਰਮ ਦਾ ਖੇਤ ਹੈ, ਹੁਣ ਇਹਦੇ ਚੋਂ ਪੂਰਬ ਵਾਲੇ ਪਾਸਿਓਂ ਤਿੰਨ ਕਨਾਲਾਂ ਕੱਟ ਕੇ ਦੇਣੀਆਂ ਤਾਂ ਕਿੰਨੀਆਂ ਕਰਮਾਂ ਕੱਟੀਆਂ ਜਾਣਗੀਆਂ, ਇਸ ਬਾਰੇ ਗੱਲ ਕਰਦੇ ਹਾਂ ਆਪਾਂ। ਕਨਾਲ, ਮਰਲੇ, ਕਿੱਲਿਆਂ ਤੇ ਮੈਂ ਇੱਕ ਵੀਡੀਓ ਬਣਾਈ ਹੈ। ਮਰਲੇ ਕੀ ਹੁੰਦੇ ਆ, ਮਰਲੇ 'ਚ ਕਿੰਨਾ ਏਰੀਆ ਹੁੰਦਾ ਹੈ, ਕਨਾਲ 'ਚ ਕਿੰਨਾ ਏਰੀਆ ਹੁੰਦਾ ਹੈ, ਕਨਾਲ 'ਚ ਕਿੰਨੇ ਮਰਲੇ ਹੁੰਦੇ ਆ, ਕਿੱਲੇ 'ਚ ਕਿੰਨੀਆਂ ਕਨਾਲਾਂ ਹੁੰਦੀਆਂ, ਇਸ ਤੇ ਮੈਂ ਇੱਕ ਵੀਡੀਓ ਬਣਾਈ। ਉਹ ਤੁਸੀਂ ਉਸ ਦਾ ਮੈਂ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਦੇ ਦੂੰਗਾ, ਤੁਸੀਂ ਦੇਖ ਸਕਦੇ ਹੋ। ਜਿਵੇਂ ਆਪਾਂ ਨੂੰ ਪਤਾ ਹੈ ਕਿ ਰਕਬਾ ਜਿਹੜਾ ਦੇਣਾ ਤਿੰਨ ਕਨਾਲਾਂ ਦੇਣੀਆਂ ਇਹਦੇ ਚੋਂ। ਜਿਵੇਂ ਆਪਾਂ ਨੂੰ ਪਤਾ ਹੈ ਕਿ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਆ, ਤਿੰਨ ਗੁਣਾ ਵੀਹ ਸੱਠ ਮਰਲੇ ਹੋ ਗਏ। ਮਤਲਬ ਜਿਵੇਂ ਆਪਾਂ ਨੂੰ ਪਤਾ ਹੈ ਨੌ ਵਰਗ ਕਰਮ ਦਾ ਇੱਕ ਮਰਲਾ ਹੁੰਦਾ। ਜਿਵੇਂ ਆਹ ਤਿੰਨ ਕਰਮ ਇੱਧਰ, ਤਿੰਨ ਕਰਮ ਇੱਧਰ, ਤਿੰਨ ਕਰਮ ਗੁਣਾ ਤਿੰਨ ਕਰਮ ਬਰਾਬਰ ਨੌ ਵਰਗ ਕਰਮ। ਸੱਠ ਨੂੰ ਨੌ ਨਾਲ ਗੁਣਾ ਕਰਾਂਗੇ, ਪੰਜ ਸੌ ਚਾਲੀ ਕਰਮਾਂ ਹੋ ਗਈਆਂ। ਜਿਹੜੀਆਂ ਕਰਮਾਂ ਹੁਣ ਦੇਣੀਆਂ, ਮਤਲਬ ਵਰਗ ਕਰਮਾਂ ਵਟਾ ਬਾਹੀ ਦੀ ਲੰਬਾਈ ਜਿਸ ਪਾਸੇ ਤੋਂ ਕਰਮਾਂ ਕੱਟਣੀਆਂ ਵਟਾ ਆਹ ਛੱਤੀ ਹੋ ਗਿਆ। ਜਿਹੜੀ ਪੰਜ ਸੌ ਚਾਲੀ ਜਿਹੜੀ ਵਰਗ ਕਰਮ ਆਈ ਹੈ, ਪੰਜ ਸੌ ਚਾਲੀ ਵਟਾ ਛੱਤੀ ਤਕਸੀਮ ਕਰਾਂਗੇ ਇਹਨੂੰ, ਇਹ ਆ ਗਿਆ ਪੰਦਰਾਂ ਕਰਮਾਂ। ਮਤਲਬ ਆਹ ਜਿਹੜਾ ਇੱਧਰੋਂ ਉੱਪਰੋਂ ਪਾਸਾ ਹੈ, ਪੰਦਰਾਂ ਕਰਮਾਂ ਇੱਧਰੋਂ, ਛੱਤੀ ਇੱਧਰੋਂ ਹੋ ਗਿਆ। ਪੰਦਰਾਂ ਬਾਈ ਛੱਤੀ, ਪੰਦਰਾਂ ਗੁਣਾ ਛੱਤੀ ਪੰਜ ਸੌ ਚਾਲੀ ਵਰਗ ਵਰਗ ਕਰਮ ਓਨਾ ਹੀ ਆ ਜਾਣਾ। ਹੁਣ ਨੌ ਵਰਗ ਕਰਮ 'ਚ ਇੱਕ ਮਰਲਾ ਹੁੰਦਾ, ਪੰਜ ਸੌ ਚਾਲੀ ਵਰਗ ਕਰਮ, ਪੰਜ ਸੌ ਚਾਲੀ ਨੂੰ ਨੌ ਨਾਲ ਤਕਸੀਮ ਕਰਾਂਗੇ, ਸੱਠ ਮਰਲੇ ਹੋ ਗਏ। ਵੀਹ ਮਰਲੇ ਬਰਾਬਰ ਇੱਕ ਕਨਾਲ ਹੁੰਦੀ ਹੈ, ਸੱਠ ਮਰਲਿਆਂ ਨੂੰ ਵੀਹ ਤੇ ਤਕਸੀਮ ਕਰਾਂਗੇ, ਤਿੰਨ ਕਨਾਲਾਂ ਹੋ ਗਈਆਂ। ਇਸ ਤਰ੍ਹਾਂ ਆਪਾਂ ਪੂਰਬ ਵਾਲੇ ਪਾਸਿਓਂ tateema ਕੱਟਿਆ, ਤਿੰਨ ਕਨਾਲਾਂ ਦਾ ਜਿਹੜਾ ਰਕਬਾ ਹੈ ਇਸ ਤਰ੍ਹਾਂ ਕੱਟਿਆ ਜਾਊਗਾ। ਇੱਕ ਉਦਾਹਰਨ ਨੂੰ ਹੋਰ ਲੈਂਦੇ ਹਾਂ, ਕਨਾਲ ਤੇ ਮਰਲਿਆਂ ਦੀ ਉਦਾਹਰਣ। ਮਤਲਬ ਜਿਵੇਂ ਕਿ ਦੋ ਕਨਾਲਾਂ ਤੇ ਬਾਰਾਂ ਮਰਲੇ ਦੇਣੇ ਆ ਆਪਾਂ ਕੱਟ ਕੇ। ਆਹ ਰਕਬਾ ਹੈਗਾ ਜਿਵੇਂ ਚਾਲੀ ਛੱਤੀ ਦਾ, ਇਹ ਪੱਛਮ ਵਾਲੇ ਪਾਸਿਓਂ ਇਧਰੋਂ ਕੱਟ ਕੇ ਦੇਣੇ ਆ। ਜਿਵੇਂ ਆਪਾਂ ਰਕਬਾ ਦੇਣਾ ਦੋ ਕਨਾਲਾਂ ਤੇ ਬਾਰਾਂ ਮਰਲੇ। ਪਹਿਲਾਂ ਇਹਨੂੰ ਜਿਹੜੇ ਆ ਜਿਹੜੀਆਂ ਦੋ ਕਨਾਲਾਂ ਉਹਨੂੰ ਮਰਲਿਆਂ 'ਚ ਕਰਾਂਗੇ। ਦੋ ਗੁਣਾ ਵੀਹ, ਆਪਾਂ ਨੂੰ ਪਤਾ ਕਿ ਇੱਕ ਕਨਾਲ 'ਚ ਵੀਹ ਮਰਲੇ ਹੁੰਦੇ ਆ, ਚਾਲੀ ਹੋ ਗਏ, ਪਲੱਸ ਆ ਬਾਰਾਂ ਕਰ ਦਾਂਗੇ, ਬਵੰਜਾ ਮਰਲੇ ਹੋ ਗਏ ਟੋਟਲ। ਇਹ ਦੋ ਕਨਾਲਾਂ ਬਾਰਾਂ ਮਰਲੇ ਜਿਹੜੇ ਬਵੰਜਾ ਮਰਲੇ ਬਣਦੇ ਆ। ਇਹਨੂੰ ਵਰਗ ਕਰਮਾਂ 'ਚ ਕਰਾਂਗੇ। ਨੌ ਵਰਗ ਕਰਮ ਹੈ ਜਿਹੜੀ ਇੱਕ ਮਰਲਾ ਹੁੰਦੀ ਆ, ਉਹ ਬਵੰਜਾ ਗੁਣਾ ਨੌ ਚਾਰ ਸੌ ਅਠਾਹਠ, ਚਾਰ ਸੌ ਅਠਾਹਠ ਵਰਗ ਕਰਮ ਜਿਹੜੀ ਆਪਾਂ ਕੱਟ ਕੇ ਦੇਣੀ ਹੈ। ਆਹ ਏਰੀਆ ਇੱਧਰੋਂ ਛੱਤੀ ਹੈ ਤੇ ਚਾਰ ਸੌ ਅਠਾਹਠ ਤਕਸੀਮ ਛੱਤੀ ਤੇ ਕਰਾਂਗੇ, ਬਰਾਬਰ ਤੇਰਾਂ ਕਰਮਾਂ ਆ ਗਈਆਂ। ਮਤਲਬ ਕਹਿਣ ਦਾ ਮਤਲਬ ਇੱਧਰੋਂ ਜਿਹੜਾ ਹੈਗਾ ਉੱਪਰੋਂ ਤੇਰਾਂ ਕਰਮਾਂ ਦੇਣੀ ਹੈ, ਤੇਰਾਂ ਕਰਮਾਂ ਇੱਧਰੋਂ ਹੋ ਗਈਆਂ ਤੇ ਛੱਤੀ ਆ ਹੋ ਗਈਆਂ। ਲੰਬਾਈ ਮਤਲਬ ਛੱਤੀ ਹੋ ਗਈ ਤੇ ਚੌੜਾਈ ਮਤਲਬ ਤੇਰਾਂ ਕਰਮਾਂ ਹੋ ਗਈਆਂ। ਹੁਣ ਰਕਬਾ ਜਿਹੜਾ ਹੈ ਛੱਤੀ ਗੁਣਾ ਤੇਰਾਂ, ਚਾਰ ਸੌ ਅਠਾਹਠ ਵਰਗ ਕਰਮ ਓਨਾ ਹੀ ਆ ਜਾਣਾ। ਨੌ ਵਰਗ ਕਰਮ ਹੈ ਜਿਹੜਾ ਇੱਕ ਮਰਲਾ ਹੁੰਦਾ, ਚਾਰ ਸੌ ਅਠਾਹਠ ਵਰਗ ਕਰਮ ਨੂੰ ਨੌ ਨਾਲ ਤਕਸੀਮ ਕਰਾਂਗੇ, ਬਵੰਜਾ ਮਰਲੇ ਹੋ ਗਏ। ਵੀਹ ਮਰਲੇ ਇੱਕ ਕਨਾਲ ਹੁੰਦੀ ਹੈ, ਵੀਹ ਮਰਲਿਆਂ 'ਚ ਬਵੰਜਾ ਨੂੰ ਜਿਹੜਾ ਹੈਗਾ ਵੀਹ ਤੇ ਤਕਸੀਮ ਕਰਾਂਗੇ, ਦੋ ਕਨਾਲਾਂ ਤੇ ਬਾਰਾਂ ਮਰਲੇ ਆ ਜਾਣਗੇ। ਇਸ ਤਰ੍ਹਾਂ ਆਪਾਂ ਕੱਟ ਸਕਦੇ ਹਾਂ।
ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ।